ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਂਦੇ ਆ ਜੀ ਕੱਦੂ ਦੀ ਸਬਜ਼ੀ। ਸਬਜ਼ੀਆਂ ਸੁਬਜ਼ੀਆਂ ਤੋਂ ਸਾਰੀਆਂ ਤੋਂ ਚਿੱਤ ਖਿੱਚਿਆ ਪਿਆ ਗਾ। ਕਾਸੇ ਨੂੰ ਨਹੀਂ ਜੀ ਕਰਦਾ, ਬਸ ਐਂ ਜੀ ਕਰਦਾ ਪਾਣੀ ਠੰਡਾ ਠੰਡਾ ਪੀ ਚੱਲੋ। ਸਾਡੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ। ਸਾਨੂੰ ਨੱਚਣਾ ਕੁੱਦਣਾ ਤਾਂ ਜੀ ਆਉਂਦਾ ਨਹੀਂ ਵੀ ਅਸੀਂ ਨੱਚ ਕੁੱਦ ਕੇ ਵੀਡੀਓ ਬਣਾ ਲਈਏ, ਹਨਾ, ਉਹ ਤਾਂ ਸਾਨੂੰ ਆਉਂਦਾ ਨਹੀਂ। ਇੱਕ ਤੁਹਾਨੂੰ ਪਤਾ ਹੀ ਹੈ ਵੀ ਮੇਰੀ ਤਾਂ ਦੁਖਦੀ ਹੈ ਲੱਤ, ਮੈਨੂੰ ਸਾਲ ਹੋ ਗਿਆ ਦਵਾਈ ਖਾਂਦੀ ਨੂੰ, ਮੇਰੀ ਲੱਤ ਦੀ ਨਾੜ ਬਲੋਕ ਆ, ਨੱਚ ਕੁੱਦ ਤਾਂ ਮੈਂ ਸਕਦੀ ਨਹੀਂ।
ਆਹ ਵਿੱਚ ਛਿਲਕਾ ਗਿਆ ਦੇ।
ਤੇ ਮੈਂ ਤਾਂ ਆਈ ਹਾਂ ਬਸ ਘਰ ਦੇ ਕੰਮ ਹੀ ਕਰਦੀ ਹੋਈ ਵੀਡੀਓ ਬਣਾ ਲੈਂਦੀ ਹੁੰਦੀ ਹਾਂ, ਜਿੰਨਾ ਕੁ ਮੈਥੋਂ ਹੁੰਦਾ ਗਾ। ਇੱਕ ਜੀ ਜਿਹੇ ਜਿਹੇ ਆਪਾਂ ਰੀਜਨਲ ਆ, ਉਹੇ ਜਿਹੀ ਆਪਾਂ ਵੀਡੀਓ ਹੀ ਉਹ ਕਰਦੇ ਹਾਂ, ਤੇ ਆਪਾਂ ਨੂੰ ਫਿਲਟਰ ਫੁਲਟਰ ਵੀ ਨਹੀਂ ਲਾਉਣੇ ਆਉਂਦੇ ਹੈਗੇ। ਮੈਨੂੰ ਤਾਂ ਵੀ ਫਿਲਟਰ ਲਾ ਕੇ ਆਪਦਾ ਉਹ ਕਰ ਲੂੰਗੀ। ਬਸ ਐਵੇਂ ਜੀ ਬਣਾ ਲੈਂਦੇ ਹਾਂ, ਸਿੰਪਲ ਸਿੱਧੀ ਜਿਹੇ ਜਿਹੀ ਵੀਡੀਓ ਬਣਦੀ ਐਵੇਂ ਬਣਾ ਲੈਂਦੇ ਆਪਾਂ। ਤੇ ਸਪੋਰਟ ਕਰਿਆ ਕਰੋ ਜੀ। ਤੇ ਇੱਕ ਜਿਹੜੇ ਆਹ ਜਵਾਕ ਖਾਂਦੇ ਨੇ ਕੁਲਫੀਆਂ ਕਲਫੀਆਂ ਆਈਆਂ, ਇਹ ਆਪਦੇ ਜਵਾਕਾਂ ਨੂੰ ਨਾ ਖਾਣ ਦਿਆ ਕਰੋ। ਤੇ ਆਹ ਜੂਸ ਜਾਸ ਪੀਂਦੇ ਆ ਗੰਨੇ ਦਾ, ਇਹਨਾਂ 'ਚ ਕੀੜਾ ਕਮ ਕੀੜੇ ਕੂੜੇ ਬਹੁਤ, ਕਈ ਥਾਵੇਂ ਤਾਂ ਸੱਪ ਦੇ ਬੱਚੇ ਹੀ ਪੀੜੇ ਜਾਂਦੇ ਨੇਗੇ। ਤੇ ਜਿਹੜਾ ਗੰਨੇ ਵਾਲਾ ਕੀੜਾ ਹੁੰਦਾ ਗਾ, ਉਹ ਕਿਹੜਾ ਅਗਲੇ ਦੇਖ ਕੇ ਕੱਢਦੇ ਨੇਗੇ, ਉਹ ਵਿੱਚ ਹੀ ਪੀੜ ਦਿੰਦੇ ਨੇਗੇ। ਉਹ ਗੰਦ ਫੈਲਾ। ਇਹਦੋਂ ਤਾਂ ਆਪਦੇ ਜਵਾਕਾਂ ਨੂੰ ਘਰੇ ਜੂਸ ਬਣਾ ਕੇ ਦਿਓ ਵੀ ਅੰਗੂਰਾਂ ਦਾ ਜਾਂ ਕੁਛ ਵੀ ਲਾ ਲਓ, ਕੁਲਫੀ ਕਾਲਫੀ ਆਪਦੇ ਘਰੇ ਜਮਾ ਕੇ ਦਿਓ, ਆਪਦੇ ਹੱਥੀਂ ਤਾਂ ਤਿਆਰ ਕੀਤੀ ਹੋਈ ਹੁੰਦੀ ਹੈ। ਤੇ ਵੀ ਆਹ ਮੁੱਲ ਦੀਆਂ ਚੀਜ਼ਾਂ ਨਾਲੋਂ ਤਾਂ ਆਪਦੇ ਘਰ ਦੀ ਚੀਜ਼ ਵਧੀਆ ਬਣਾਈ ਹੋਈ ਦਿਆ ਕਰੋ ਆਪਦੇ ਜਵਾਕਾਂ ਨੂੰ। ਮੁੱਲ ਵਾਲੀ ਚੀਜ਼ ਦਾ ਤਾਂ ਕੋਈ ਉਹ ਨਹੀਂ ਹੈਗਾ ਗਾ ਵੀ ਖਾ ਤਾਂ ਲੈਂਦੇ ਹਾਂ ਆਪਾਂ ਰੀਸੋ ਰੀਸ, ਤੇ ਗੱਲ ਕਰ ਵੀ ਇਹ ਕੈਮੀਕਲ ਵੱਧ ਪਾਏ ਹੁੰਦੇ ਨੇ ਇਹਨਾਂ ਚੀਜ਼ਾਂ 'ਚ, ਤਾਂ ਹੀ ਤਾਂ ਉਹੀ ਗੱਲ ਵਾਂਗੂ ਜਵਾਕ ਬਿਮਾਰ ਹੁੰਦੇ ਨੇ। ਜਗ੍ਹਾ ਤਾਂ ਸਾਡੇ ਬਥੇਰੀ ਆ ਜੀ, ਗੱਲ ਕਰ ਵੀ ਹਜੇ ਅਸੀਂ ਘਰ ਪਾ ਕੇ ਹਟੇ ਹਾਂ, ਵੀ ਸਾਡੀ ਜਗ੍ਹਾ ਜੀ ਵਧੀਆ ਵੀ ਹਿਸਾਬ ਜੇ 'ਚ ਹੈ ਨਹੀਂ, ਖੰਨਣ ਖਣਾਉਣ ਪਿਆ ਵਾਲਾ, ਇੱਟ ਵੱਟਾ ਪਿਆ ਗਾ ਥਾਂ ਥਾਂ ਜੇ, ਕਿਤੇ ਕੁਛ ਪਿਆ, ਕਿਤੇ ਕੁਛ ਪਿਆ, ਕਿੱਧਰ ਕਰ ਰੱਖਿਆ।
ਤੇ ਵੀ ਜੇ ਕਿਆਰੀਆਂ ਕੂਰੀਆਂ ਲਾਉਣ ਦੇ ਹਿਸਾਬ 'ਚ ਨਹੀਂ ਤਾਂ ਨਹੀਂ ਤਾਂ
ਅੰਨੇ ਕੌੜੇ ਆ ਗੰਢੇ, ਕੜਤਨ ਕਿੰਨੀ ਐ ਇਹਨਾਂ ਚ।
ਕੱਦੂ ਕੁੱਦੂ ਵਾਧੂ, ਅੱਗੇ ਤਾਂ ਆਪਣੇ ਕੱਦੂ ਕੁੱਦੂ ਵਾਧੂ ਹੋ ਜਾਂਦੇ ਹੁੰਦੇ, ਖੀਰੇ ਖੂਰੇ। ਕਿਰਾਂ ਆਪਾਂ ਖੀਰੇ ਲਾਏ, ਬਾਹਰੋਂ ਲਿਆਂਦਾ ਹੋਇਆ ਸੀਗਾ ਵੀ ਉਹ ਤੈਨੂੰ ਪਤਾ ਜੋ ਇਹ ਐਡੀਆਂ ਐਡੀਆਂ ਉਹ ਲੱਗਦੀਆਂ ਹੁੰਦੀਆਂ ਸੀਗੀਆਂ, ਕੀ ਉਹਨਾਂ ਨੂੰ ਪਤਾ ਨਹੀਂ ਖੀਰੇ ਕਹਿੰਦੇ ਸੀਗੇ, ਪਤਾ ਨਹੀਂ ਬੰਗੇ ਕਹਿੰਦੇ ਸੀਗੇ। ਤੇ ਉਹ ਨਾ ਬਹੁਤ ਵਧੀਆ ਹੁੰਦੀਆਂ ਸੀ, ਆਪਣੇ ਦੂਰੋਂ ਦੂਰੋਂ ਆ ਕੇ ਲੈ ਕੇ ਜਾਂਦੇ ਉਹ।
ਹਾਂ
ਤੇ ਖਾਣ 'ਚ ਵੀ ਇੰਨੀਆਂ ਸਵਾਦ ਹੁੰਦੀਆਂ ਸੀ ਜਿਵੇਂ ਕੱਚਾ ਖੋਪਾ ਹੁੰਦਾ ਵਾ।
ਹੂੰ।
ਬਹੁਤ ਸਬਜ਼ੀ ਲਾਉਂਦੇ ਹੁੰਦੇ ਸੀਗੇ ਆਪਾਂ। ਗੱਲ ਕਰ ਹੁਣ ਐਤਕੀ ਤਾਂ ਚੱਲ ਕੁਛ ਨਹੀਂ ਲੱਗਿਆ ਹੈਗਾ, ਗਾਹਾਂ ਨੂੰ ਲਾਵਾਂਗੇ, ਰੱਬ ਸੁੱਖ ਰੱਖੇ। ਅਸਲ ਤਾਂ ਗੱਲ ਹੈਗੀ ਆ ਜਿਉਂਦੇ ਜੀ ਨਾ, ਜਿਉਂਦੇ ਰਹਿ ਗਏ ਤਾਂ ਸਭ ਚੀਜ਼ ਆ, ਮਰ ਗਏ ਤਾਂ ਕਹਿਣਾ ਕੀ ਆ। ਜਿਹੜਾ ਮਰ ਜਾਂਦਾ ਉਹ ਛੱਡ ਜਾਂਦਾ। ਜਿਉਂਦੇ ਜੀ ਨੂੰ ਤਾਂ ਚੀਜ਼ਾਂ ਆਉਂਦੀਆਂ ਹੀ ਰਹਿੰਦੀਆਂ ਮੁੜ ਮੁੜ ਕੇ, ਸਾਲ ਤਿਉਹਾਰ ਆਉਂਦੇ ਹੀ ਰਹਿੰਦੇ ਨੇ। ਤੇ ਕਈ ਮੈਂ ਆਪਦੀਆਂ ਬੱਕਰੀਆਂ ਦੀ ਵੀਡੀਓ ਪਾਈ ਸੀਗੀ, ਮੈਂ ਕਿਹਾ ਮੇਰੀਆਂ ਬੱਕਰੀਆਂ ਵਿਕਾਊ ਆ, ਜੇ ਕਿਸੇ ਨੇ ਲੈਣੀਆਂ ਹੋਣ ਤਾਂ ਪਿੰਡ ਸਾਡਾ ਅੱਕਾਂ ਵਾਲੀ, ਸੀਰੇ ਮੈਂਬਰ ਦਾ ਨਾਂ ਲੈ ਕੇ ਆ ਜਾ ਜਿਹਨੇ ਲੈਣੀਆਂ ਨੇ। ਥਾਈ ਕੋਲੋਂ ਆਉਂਦੀ ਆ ਸਾਡੀ ਕੱਚੀ ਪਹੀ। ਤੇ ਨਾ ਹੀ ਮੈਂ ਮੁਰਗੇ ਦਿਖਾਏ ਸੀਗੇ, ਮੈਂ ਕਿਹਾ ਇਹ ਵੀ ਮੈਂ ਤਾਂ ਵੇਚੂੰਗੀ ਪਰੇ, ਕੀ ਕਰਾਉਣੇ ਆ। ਮੈਂ ਗੰਦ ਪਾਉਂਦੇ ਨੇ, ਨਹੀਂ ਪਤਾ ਕਿੱਧਰ ਕਿੱਧਰ ਜਾ ਕੇ ਬਿੱਠਾਂ ਕਰ ਆਉਂਦੇ ਨੇ। ਨਾ ਹੁਣ ਇਹ ਤਾਂ ਮੈਥੋਂ ਸਮਝਦੇ ਨੇ, ਮੈਂ ਤਾਂ ਉਹ ਲੱਤ ਦੁਖਦੀ ਏ, ਭੱਜਾ ਭਜਾਈ ਕਰਵਾਉਂਦੀਆਂ ਨੇ ਬਾਹਲੀ ਬੱਕਰੀਆਂ।
ਦੇਖੀ ਦੇਖੀ, ਭੁੱਖ ਲੱਗੀ ਸੀ, ਦੇਖੀ ਦੇਖੀ।
ਤੇ ਹੋਰ ਚੀਰ ਤਾਂ ਦੋਨੇ ਹੀ ਲੈਣੀ ਆ ਹਨਾ,
ਹੂੰ
ਵੀ ਊਂ ਚੀਰੇ ਹੋਏ ਕੱਢ ਲੂੰ,
ਹੂੰ।
ਊਂ ਵਧੀਆ ਕੱਚੇ ਕੱਚੇ ਆ। ਲਿਆ ਦੇ ਪੁੱਤ ਸਣੀ, ਲਿਆ ਦੇ ਗੋਲ ਗੱਪੇ ਲਿਆ ਦੇ ਪੁੱਤ। ਮੇਰਾ ਮੁੰਡਾ ਦੇਖ ਲਓ ਜੀ, ਜਿਹਨੇ ਨਹੀਂ ਦੇਖਿਆ ਜਾਂਦਾ ਛੋਟਾ ਦੇਖ ਮਲੰਗ, ਆਖੇ ਨਹੀਂ ਲੱਗਦਾ, ਕਦੋਂ ਦੀ ਕਹੀ ਜਾਂਦੀ ਗੋਲ ਗੱਪੇ ਲਿਆ ਦੇ ਪੁੱਤ, ਗੋਲ ਗੱਪੇ ਲਿਆ ਦੇ, ਆਖੇ ਨਹੀਂ ਲੱਗਦਾ।
ਇਹ ਲਫੰਡਰ ਆ ਇਹ।
ਉਹ ਵੱਡਾ ਹੈਗਾ ਵਿਚਾਰਾ ਮੇਰਾ ਪੁੱਤ,
ਇਹ ਲਫੰਡਰ ਆ ਇਹ।
ਉਹਨੂੰ ਕਿਤੇ ਕਹਿ ਦਾਂ ਉੱਥੇ ਵਗ ਜਾਂਦਾ ਹੈਗਾ। ਉਹ ਮੇਰਾ ਪੁੱਤ ਲੱਗਿਆ ਹੋਇਆ ਫੈਕਟਰੀ 'ਚ, ਹੁਣ ਵਿਚਾਰਾ ਹੱਥ ਨਹੀਂ ਆਊਗਾ ਤਾਂ ਤੜਕੇ ਦਾ ਗਿਆ ਹੋਇਆ ਸੱਤ ਵਜੇ ਦਾ ਘਰੋਂ। ਉਹ ਜਦੋਂ ਆਉਂਦਾ ਵਿਚਾਰਾ ਥੱਕਿਆ ਹੋਇਆ ਆਉਂਦਾ ਗਾ, ਉਦੋਂ ਆਪਦਾ ਨਹੀਂ ਭੇਜਣ ਨੂੰ ਕਿਤੇ ਜੀਅ ਕਰਦਾ ਉਹਨੂੰ। ਇੱਕ ਉੱਥੇ ਭੱਠੀ ਤੇ ਮੂਹਰੇ ਆ ਜਵਾਕ, ਭੱਠੀ ਤੇ ਲੱਗਿਆ ਗਾ। ਹਾਂ ਹਾਂ।
ਹੂੰ।